ਤੇ ਕਿਵੇਂ ਦਿਨ ਨਿਕਲਦੇ ਨੇ, ਆਓ ਆਪਾਂ ਦੇਖੀਏ।
ਪੜਿਆ ਜਾਂਦਾ ਜੀ, ਜ਼ਿਆਦਾ ਛੋਟੇ ਤਾਂ ਨਹੀਂ ਡਿਜਿਟ? ਇਹ ਮੈਂ ਕੁਝ ਮੰਥ ਕੋਡ ਲਿਖੇ ਨੇ ਜੀ। ਜੇ ਤੁਸੀਂ ਮੈਨੂੰ ਕੋਈ date ਬੋਲੋ, ਮੈਂ ਤੁਹਾਨੂੰ ਉਹਦਾ ਜਲਦੀ ਨਾਲ ਡੇ ਕੱਢ ਕੇ ਦੱਸ ਦੂੰਗਾ। ਕੋਈ date ਬੋਲਦੇ ਹੋ ਕੁਝ ਵੀ, ਕਿਸੇ ਬੱਚੇ ਦਾ ਬਰਥਡੇ?
ਛੇ ਜੂਨ।
ਠੀਕ ਹੈ, ਮੈਂ ਯਾਨੀ ਕਿ ਲੇਡੀ ਸਾਥੀਆਂ ਨੂੰ date ਆਫ ਬਰਥ ਤਾਂ ਨਹੀਂ ਪੁੱਛ ਸਕਦਾ।
So nineteenth April nineteen seventy-two.
ਅਹ ਦੁਬਾਰਾ ਬੋਲੋ ਜੀ।
nineteenth April
ਉੱਨੀ ਚਾਰ
nineteen seventy-two.
ਦੇਖਿਓ ਜਰਾ, ਇਹ ਈਅਰ ਲਿਖੂੰਗਾ ਮੈਂ ਬਹੱਤਰ। ਇਹਦੇ ਵਿੱਚ ਲੀਪ ਈਅਰ ਕਿੰਨੇ ਆਏ ਨੇ? ਬਹੱਤਰ ਨੂੰ ਚਾਰ ਨਾਲ ਡਿਵਾਈਡ ਕਰਦੇ ਆ, ਚਾਰ ਸਾਲ ਬਾਅਦ ਲੀਪ ਈਅਰ ਆਉਂਦਾ ਹੈ। ਕੋਈ ਜੀਓਗ੍ਰਾਫੀ ਦਾ ਸਾਥੀ ਬੈਠਾ ਤਾਂ ਉਹ ਬਾਕੀ ਸਾਥੀਆਂ ਨੂੰ ਇਹ ਦੱਸ ਸਕਦਾ ਵੀ ਇਹ ਲੀਪ ਈਅਰ ਕੀ ਚੱਕਰ ਹੈ। ਕੋਈ ਹੈ ਐਮਐਸਸੀ ਜੀਓਗ੍ਰਾਫੀ ਕੋਈ ਜੀ? ਅੱਛਾ, Iqbal ਸਰ, ਠੀਕ ਹੈ। ਤੇ ਚਾਰ ਨਾਲ ਡਿਵਾਈਡ ਕੀਤਾ, ਇਹ ਅਠਾਰਾਂ ਆ ਗਿਆ। Date ਲਿਖੀ ਜੀ, ਉੱਨੀ ਆ ਗਈ। ਮੰਥ ਦਾ ਕੋਡ ਉਹ ਜਿਹੜੇ ਮੈਂ ਲਿਖੇ ਨੇ, ਅਪ੍ਰੈਲ ਦਾ ਪੰਜ ਆ ਗਿਆ ਤੇ ਸੈਂਚੁਰੀ ਕੋਡ, ਸੈਂਚੁਰੀ ਕੋਡ ਬਾਅਦ ਦੇ ਵਿੱਚ ਦੱਸਦੇ ਹਾਂ ਜਰਾ। ਇਹਨਾਂ ਪੰਜਾਂ ਨੰਬਰ ਨੂੰ ਆਪਾਂ ਐਡ ਕਰਾਂਗੇ, ਬਹੱਤਰ, ਅਠਾਰਾਂ, ਨੱਬੇ, ਨੱਬੇ, ਉੱਨੀ ਤੇ ਇੱਕ ਸੌ ਨੌਂ, ਪੰਜ, ਇੱਕ ਸੌ ਚੌਦਾਂ, ਇੱਕ ਸੌ ਪੰਦਰਾਂ ਆ ਗਿਆ ਜੀ। ਸੱਤ ਨਾਲ ਡਿਵਾਈਡ ਕਰੋ। ਸੱਤ ਨਾਲ ਪਤਾ ਹੈ ਤੁਹਾਨੂੰ ਕਿਉਂ ਡਿਵਾਈਡ ਕਰ ਰਹੇ ਹਾਂ?
ਹਫ਼ਤੇ ਦੇ ਸੱਤ।
ਹਫਤੇ ਸੱਤ ਦਿਨ ਨੇ, ਦੋ ਬਚ ਗਿਆ, ਸੌਰੀ, ਤਿੰਨ, ਤਿੰਨ ਬਚ ਗਿਆ। ਇੱਕ ਬਚਦਾ ਮੰਡੇ, ਦੋ ਟਿਊਜ਼ਡੇ, ਤਿੰਨ ਵੈਨਸਡੇ, ਬੁੱਧਵਾਰ ਸੀ। ਠੀਕ ਹੈ ਜੀ। ਤੇ ਇਹ ਚਾਰ ਕੁ ਚੀਜ਼ਾਂ ਨੇ ਜੀ, ਇਹਨਾਂ ਨੂੰ ਬਸ ਆਹੀ ਜੋੜਨਾ ਹੈ। ਜੇ ਕੋਈ ਦੋ ਹਜ਼ਾਰ ਵਾਲਾ, ਉਹ 'ਚ ਸੈਂਚਰੀ ਕੋਡ ਵੀ ਲਾਉਣ ਦੀ ਲੋੜ ਨਹੀਂ। ਇੱਕੀਵੀਂ ਸਦੀ ਹੈ, ਜੇ ਕੋਈ ਦੋ ਹਜ਼ਾਰ ਵਾਲਾ ਹੈ, ਸੈਂਚਰੀ ਕੋਡ ਲਗਾਉਣ ਦੀ ਲੋੜ ਨਹੀਂ। ਸੈਂਚਰੀ ਕੋਡ ਲਗਾਉਣਾ ਹੈ ਵੀਹਵੀਂ ਸਦੀ 'ਚ, ਉੱਨੀ ਸੌ ਪਲੱਸ ਵਾਲਾ ਜਿਹੜਾ। ਤੇ ਬਾਕੀ ਆ ਸਿੰਪਲ ਡਿਜਿਟਸ ਨੇ। ਜੇ ਤੁਸੀਂ ਕਹੋ, ਤੁਸੀਂ ਬੋਲੀ ਜਾਓ, ਮੈਂ ਤੁਹਾਡੇ ਸਾਰਿਆਂ ਦੇ ਐਵੇਂ ਦੱਸੀ ਜਾਵਾਂ।
Sir, ਇਸੇ ਇਸੇ date ਆਫ ਬਰਥ ਦਾ ਦੋ ਹਜ਼ਾਰ ਪੱਚੀ ਦਾ ਕੱਢ ਲਈਏ।
date of birth. ਚਲੋ, ਅੱਜ ਦੀ date ਦਾ ਮੈਂ ਕੱਢ ਦਿੰਦਾ ਜੀ।
ਅੱਜ ਆਪਣੀ ਇਕੱਤੀ
ਇਕੱਤੀ ਚਾਰ ਦੋ ਇਕੱਤੀ ਦਸ ਦੋ ਹਜ਼ਾਰ ਪੱਚੀ।
ਦੋ ਹਜ਼ਾਰ ਪੱਚੀ, ਈਅਰ ਪੱਚੀ ਜੀ।
ਨਹੀਂ, ਮੈਂ ਇਹ ਕਹਿ ਰਿਹਾ ਸੀ ਕਿ ਇਹ date ਜਿਵੇਂ ਹੁਣ ਬੁੱਧਵਾਰ ਆਇਆ, ਇਸੇ ਦਾ ਦੋ ਹਜ਼ਾਰ ਪੱਚੀ ਚ ਜੇ ਦੇਖਣਾ ਹੋਵੇ ਕਿਹੜਾ ਤਰੀਕਾ?
ਹਾਂ ਜੀ। ਹਾਂ, ਦੋ ਹਜ਼ਾਰ ਪੱਚੀ ਚ ਉਹਦਾ ਕੀ ਤਰੀਕਾ ਹੈ? ਦੋ ਤਰੀਕੇ ਨੇ ਇਹਦੇ ਜੀ, ਇਹਦੇ ਦੋ ਤਰੀਕੇ ਨੇ ਸਰ।
ਇਹ ਚੀਜ਼
ਚਲੋ ਵੈਸੇ ਮੈਂ ਪਹਿਲਾਂ ਦੋ ਹਜ਼ਾਰ ਪੱਚੀ ਦਾ ਡਾਇਰੈਕਟ ਕੱਢਦੇ ਆ। ਇਹਦਾ ਛੇ ਲੀਪ ਈਅਰ ਦੇ ਤੱਕ ਛੇ ਚੌਕੇ ਚੌਵੀ ਜੀ, date ਇਕੱਤੀ, ਮੰਥ ਦਾ ਕੋਡ ਅਕਤੂਬਰ ਦਾ ਆਪਣਾ ਹੈਗਾ ਛੇ ਜੀ। ਇਹ ਬਣਾਏ ਨੇ ਜੀ ਪੱਚੀ ਛੇ ਇਕੱਤੀ, ਇਕੱਤੀ ਬਾਹਠ ਤੇ ਛੇ ਅਠਾਹਠ, ਸੱਤ ਨਾਲ ਡਿਵਾਈਡ ਕੀਤਾ ਤਰੇਹਠ, ਪੰਜ ਬਚੇ ਜੀ, ਪੰਜ ਫਰਾਈਡੇ ਬਣਦਾ।
ਇਹ ਤੁਸੀਂ ਇਕੱਤੀ ਦਸ ਦਾ ਕੱਢਿਆ?
ਇਹ ਇਕੱਤੀ ਦਸ ਦਾ ਕੱਢਿਆ ਅੱਜ ਦਾ ਡਾਇਰੈਕਟ।
ਠੀਕ ਹੈ।
ਤੇ ਪੇਪਰ ਦੇ ਵਿੱਚ, ਕੰਪੀਟੀਟਿਵ ਐਗਜ਼ਾਮ ਦੇ ਵਿੱਚ ਆਉਂਦਾ ਹੈ ਵੀ ਇੱਕ date ਦਾ ਦਿੱਤਾ ਹੋਇਆ, ਉਹਨੂੰ ਅਗਲੀ date ਦਾ ਆਪਾਂ ਨੇ ਪਤਾ ਕਰਨਾ। ਇੱਕ date ਦਿੱਤਾ ਹੋਇਆ, ਅਗਲੀ date ਦਾ ਪਤਾ ਕਰਨਾ, ਤੇ ਉਹ 'ਚੋਂ ਆਪਾਂ ਡਾਇਰੈਕਟ ਜਿਹੜੀ ਪਤਾ ਕਰਨੀ ਹੈ ਉਹ date ਨਹੀਂ ਲੈ ਸਕਦੇ, ਕਿਉਂਕਿ ਉਹ ਸੇਮ ਪਹਿਲਾਂ ਸਹੀ ਨਹੀਂ ਦਿੱਤਾ ਹੁੰਦਾ। ਇਸ ਤਰ੍ਹਾਂ ਕੀਤਾ ਹੁੰਦਾ ਜੀ। ਇਹ ਕਰਦੇ ਹਾਂ ਸਾਹਿਬ ਜੀ।
नहीं सर, सर ये सेंचुरी कोड वन हो गया।
ਸੈਂਚੁਰੀ ਕੋਡ ਵਨ ਹੈ ਜੀ।
ਵਾਲਸਾ ਸਾਈਡ ਦਾ ਪਿੱਛੇ।